ਮੈਂ ਸ਼ਲਾਘਾ ਕਰਦਾ ਕਿ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨਾਂ ਨੇ ਸਾਨੂੰ ਗੁਰਦਾਸਪੁਰ, ਅੰਮ੍ਰਿਤਸਰ, ਸਰ, ਸਾਡੀਆਂ ਜਿੰਨੀਆਂ ਐਂਬੂਲੈਂਸ ਸੀ 356, ਉਹਨਾਂ ਨੇ 250 ਐਂਬੂਲੈਂਸ ਸਾਨੂੰ ਹੋਰ ਦਿੱਤੀਆਂ, ਦਵਾਈਆਂ ਦਿੱਤੀਆਂ, ਡਾਕਟਰਾਂ ਨੇ ਖੁਦ ਜਾ ਕੇ ਸੇਵਾ ਕੀਤੀ, ਮੈਡੀਕਲ ਕਾਲਜਾਂ ਦੇ ਲੋਕਾਂ ਨੇ ਜਾ ਕੇ ਸੇਵਾ ਕੀਤੀ। ਮੁੱਖ ਮੰਤਰੀ ਸਾਹਿਬ ਨੇ ਖੁਦ ਮੈਨੂੰ ਫੋਨ ਕਰਕੇ ਕਿਹਾ ਕਿ ਡਾਕਟਰ ਸਾਹਿਬ, ਜਿਹੜੇ ਰਾਵੀ ਦੇ ਪਾਰ ਪਿੰਡ ਹੈ ਜੀ, ਉਹਨਾਂ ਦੇ ਵਿੱਚ ਜਿਹੜੇ ਲੋਕ ਆ ਉਹ ਕੱਟ ਆਫ ਹੋ ਗਏ ਸੀ ਬਿਲਕੁਲ, ਉਹਨਾਂ ਨੂੰ ਉਸ ਪਾਰ ਪਿੰਡ ਕਹਿੰਦੇ ਆ। ਸਰ, ਉਹਦੇ ਵਿੱਚ ਦੋ ਪਿੰਡ ਕਟਾਰੂ ਚੱਕ ਜੀ ਦੇ ਆ, ਲਸਿਆਣ ਤੇ ਕਜਲਾ। ਬਾਕੀ ਪਿੰਡ ਜਿਹੜੇ ਹੈਗੇ ਆ ਉਹ ਦੀਨਾਨਗਰ ਚ ਪੈਂਦੇ ਆ। ਸਰ, ਉਹਨਾਂ ਪਿੰਡਾਂ ਦੇ ਵਿੱਚੋਂ ਨੌ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਸਾਰਿਆਂ ਨੂੰ ਜਾ ਕੇ, ਸਾਰਿਆਂ ਦਾ, ਸਾਡੀਆਂ ਟੀਮਾਂ ਉਸ ਗਸ਼ਿੰਗ ਵਾਟਰ ਦੇ ਵਿੱਚੋਂ ਦੀ ਗਈਆਂ। ਮੈਂ ਵੀ ਗਿਆ ਉੱਥੇ, ਮੈਂ ਡੀਸੀ ਨੂੰ ਕਿਹਾ ਮੈਂ ਜਾਣਾ, ਕਹਿੰਦਾ ਡਾਕਟਰ ਸਾਹਿਬ ਤੁਸੀਂ ਨਾ ਜਾਓ। ਮੇਰੀਆਂ ਟੀਮਾਂ ਗਈਆਂ, ਕਹਿੰਦੇ ਸਾਨੂੰ ਪ੍ਰੋਬਲਮ ਆਏਗੀ ਜੇ ਤੁਸੀਂ ਜਾਓਗੇ। ਮੈਂ ਕਿਹਾ ਜੀ ਮੈਂ ਬਿਲਕੁਲ ਨਹੀਂ ਜਾਂਦਾ, ਲੋਕਾਂ ਨੂੰ ਸੇਵਾ ਮਿਲਣੀ ਚਾਹੀਦੀ ਆ। ਸਾਡੀਆਂ ਟੀਮਾਂ ਗਈਆਂ, ਲੇਡੀਜ਼ ਨੂੰ ਲਿਆ ਕੇ ਚਾਰ ਲੇਡੀਜ਼ ਦੀ ਡਿਲੀਵਰੀ ਕਰਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ, ਜੱਚਾ ਬੱਚਾ ਦੋਨੋਂ ਹੀ ਠੀਕ ਆ। 28 ਔਰਤਾਂ ਦਾ ਸਰ ਫਿਰੋਜ਼ਪੁਰ ਦੇ ਵਿੱਚ ਸੀਐਮ ਸਾਹਿਬ ਨੇ ਐਪਰੀਸ਼ੀਏਟ ਕੀਤਾ, ਸ਼ਾਬਾਸ਼ੀ ਦਿੱਤੀ। ਇਸ ਵੇਲੇ ਸਾਡੇ EMPLOYEES ਨੂੰ ਸ਼ਾਬਾਸ਼ੀ ਦੇਣ ਦੀ ਲੋੜ ਹੈ। ਇਹਦੇ ਵਿੱਚ ਸਰ ਜਿਹੜਾ ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਸਰ ਚਾਰ ਲੇਡੀਜ਼ ਜਿਹੜੀਆਂ ਸੀਗੀਆਂ, ਜਿਹੜੀਆਂ ਪਾਣੀ ਨਾਲ ਘਿਰ ਗਈਆਂ ਸੀ, ਝੰਗੜ ਭੈਣੀ, ਮੁਹਾਰ ਜਮਸ਼ੇਰ, ਉਹਨਾਂ ਨੂੰ ਲਿਆ ਕੇ ਪਹਿਲਾਂ ਐਂਬੂਲੈਂਸ ਤੇ, ਪਹਿਲਾਂ ਜਿੱਥੇ ਤੱਕ ਐਂਬੂਲੈਂਸ ਆ, ਉਸ ਤੋਂ ਬਾਅਦ ਟਰੈਕਟਰ, ਉਸ ਤੋਂ ਬਾਅਦ ਬੇੜੀਆਂ ਤੇ ਲਿਆ ਕੇ ਕੱਢ ਕੇ ਲੈ ਕੇ ਆਏ ਉਹਨਾਂ ਨੂੰ। ਸਰ, 23 ਪੇਸ਼ੈਂਟ ਜਿਨ੍ਹਾਂ ਦੇ ਸੱਪ ਲੜ ਗਿਆ ਸੀ, ਉਹਨਾਂ ਨੂੰ ਲਿਆ ਕੇ ਮੈਡੀਕਲ ਕਾਲਜ ਚ ਐਡਮਿਟ ਕਰਾਇਆ।